ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਨਵੀਂ ਕਹਾਣੀ ਦੇ ਵਿੱਚ। ਇਸ ਤੋਂ ਪਹਿਲਾਂ ਕਿ ਮੈਂ ਅਮਨ ਨਾਲ ਕੁਝ ਕਰਦਾ, ਉਸ ਨੇ ਮੇਰੀ ਬਾਂਹ ਤੇ ਜ਼ੋਰ ਦੀ ਆਪਣੇ ਦੰਦ ਛਾਪ ਦਿੱਤੇ। ਮੈਂ ਉਸ ਨੂੰ ਕਿਹਾ ਕਿ ਤੂੰ ਇਨਸਾਨ ਹੈ ਜਾਂ ਜੰਗਲੀ ਬਿੱਲੀ? ਉਹ ਕਹਿਣ ਲੱਗੀ, ਭੁੱਖੀ ਸ਼ੇਰਨੀ ਹਾਂ, ਜੇਕਰ ਜ਼ਬਰਦਸਤੀ ਕਰੋਗੇ ਤਾਂ ਕੱਟ ਕੇ ਖਾ ਜਾਵਾਂਗੀ ਤੁਹਾਨੂੰ, ਕਮਜ਼ੋਰ ਨਾ ਸਮਝਣਾ ਮੈਨੂੰ। ਮੇਰੀ ਬਾਂਹ ਉਸ ਦੇ ਦੰਦਾਂ ਦੇ ਕਾਰਨ ਜ਼ਖਮੀ ਹੋ ਗਈ ਸੀ। ਉਸ ਸਮੇਂ ਸਮਨ ਤੇ ਮੈਨੂੰ ਬਹੁਤ ਗੁੱਸਾ ਆ ਰਿਹਾ ਸੀ, ਪਰ ਉਹ ਬੈੱਡ ਤੋਂ ਉੱਠ ਕੇ ਖੜੀ ਹੋ ਗਈ। ਦੇਖਦੇ ਹੀ ਦੇਖਦੇ ਉਸ ਨੇ ਆਪਣੇ ਹੱਥ ਵਿੱਚ ਲੋਹੇ ਦਾ ਗੁਲਦਾਨ ਫੜ ਲਿਆ। ਕਹਿਣ ਲੱਗੀ, ਜੇਕਰ ਕੋਲ ਵੀ ਆਇਆ ਤਾਂ ਸਿਰ ਫਾੜ ਦੇਵਾਂਗੀ। ਜਿਸ ਤਰ੍ਹਾਂ ਉਸ ਨੇ ਗੁਲਦਾਨ ਆਪਣੇ ਹੱਥ ਵਿੱਚ ਫੜਿਆ ਸੀ, ਉਹ ਮੇਰਾ ਸਿਰ ਪਾੜ ਵੀ ਸਕਦੀ ਸੀ। ਮੈਂ ਉਸ ਨੂੰ ਕਿਹਾ ਕਿ ਠੀਕ ਹੈ, ਮੈਂ ਤੈਨੂੰ ਹੱਥ ਨਹੀਂ ਲਾਉਂਦਾ। ਉਸ ਨੇ ਸੌਂਦੇ ਸਮੇਂ ਵੀ ਉਹ ਗੁਲਦਾਨ ਆਪਣੇ ਕੋਲ ਹੀ ਰੱਖਿਆ ਸੀ। ਉਹ ਮੇਰੇ ਕੋਲ ਹੀ ਬੈੱਡ ਤੇ ਪਈ ਸੀ, ਪਰ ਬਹੁਤ ਹੀ ਬੇਖੌਫ ਕਿਸਮ ਦੀ ਲੜਕੀ ਸੀ। ਨਾ ਹੀ ਤਾਂ ਉਹ ਮੇਰੇ ਤੋਂ ਡਰਦੀ ਸੀ ਅਤੇ ਨਾ ਹੀ ਮੇਰੀ ਮਾਂ ਤੋਂ। ਜਦੋਂ ਤੱਕ ਮੈਂ ਉਸ ਤੋਂ ਮਾਫ਼ੀ ਨਹੀਂ ਮੰਗੀ ਤਾਂ ਉਸ ਨੇ ਮੈਨੂੰ ਆਪਣੇ ਕੋਲ ਆਉਣ ਨਹੀਂ ਦਿੱਤਾ। ਉਸ ਤੋਂ ਬਾਅਦ ਮੈਂ ਸਮਨ ਨਾਲ ਉਲਝਣ ਦੀ ਕਦੇ ਵੀ ਕੋਸ਼ਿਸ਼ ਨਹੀਂ ਕੀਤੀ ਅਤੇ ਮੇਰੀ ਮਾਂ ਵੀ ਸਮਝ ਗਈ ਸੀ ਕਿ ਉਹ ਕਦੇ ਵੀ ਖੁਦ ਤੇ ਜ਼ੁਲਮ ਬਰਦਾਸ਼ਤ ਨਹੀਂ ਕਰੇਗੀ। ਇਸ ਲਈ ਮੇਰੀ ਮਾਂ ਵੀ ਉਸ ਨਾਲ ਚੰਗਾ ਰਵੱਈਆ ਰੱਖਣ ਲੱਗੀ ਸੀ। ਪਰ ਕਹਿੰਦੇ ਹਨ ਨਾ ਕਿ ਘਰ ਦੀ ਮੁਰਗੀ ਦਾਲ ਬਰਾਬਰ। ਵਿਆਹ ਤੋਂ ਬਾਅਦ ਮੇਰਾ ਸਮਨ ਨਾਲ ਉਹ ਆਪਣਾਪਨ ਖਤਮ ਹੋ ਗਿਆ ਸੀ ਜੋ ਵਿਆਹ ਦੇ ਸ਼ੁਰੂ ਦੇ ਦਿਨਾਂ ਵਿੱਚ ਸੀ, ਜਾਂ ਇਸ ਤਰ੍ਹਾਂ ਕਹੋ ਕਿ ਜਦੋਂ ਮਰਦ ਨੂੰ ਬਾਹਰ ਦਾ ਚਸਕਾ ਲੱਗ ਜਾਂਦਾ ਹੈ ਤਾਂ ਪਤਨੀ ਜ਼ਿਆਦਾ ਦਿਨਾਂ ਤੱਕ ਚੰਗੀ ਨਹੀਂ ਲੱਗਦੀ। ਇਸ ਲਈ ਮੇਰੀ ਦਿਲਚਸਪੀ ਵੀ ਸਮਨ ਤੋਂ ਹਟਣ ਲੱਗੀ ਸੀ ਅਤੇ ਕੁਝ ਉਹ ਲਾਪਰਵਾਹ ਵੀ ਸੀ। ਜੇਕਰ ਉਸ ਦਾ ਮੂਡ ਹੁੰਦਾ ਤਾਂ ਉਹ ਮੇਰਾ ਕੰਮ ਕਰ ਦਿੰਦੀ, ਜੇਕਰ ਨਾ ਮੂਡ ਹੁੰਦਾ ਤਾਂ ਉਹ ਨਹੀਂ ਕਰਦੀ ਸੀ। ਪਰ ਮੈਂ ਉਸ ਨੂੰ ਕਹਿੰਦਾ ਵੀ ਨਹੀਂ ਸੀ। ਇੱਕ ਦਿਨ SHO ਸਾਹਿਬ ਮੇਰੇ ਕੋਲ ਆਏ, ਕਹਿਣ ਲੱਗੇ ਕਿ ਇੱਥੋਂ ਲੜਕੀਆਂ ਨੂੰ ਸਮਗਲਰ ਦੇ ਕੇਸ ਵਿੱਚ ਬੇਗਾਨੇ ਮੁਲਕ ਲੈ ਕੇ ਜਾ ਰਹੇ ਹਾਂ ਅਤੇ ਉਹ ਲੜਕੀਆਂ 14 ਤੋਂ 18 ਸਾਲ ਦੇ ਵਿੱਚ ਦੀਆਂ ਹੈ। ਫੇਰ ਕਹਿਣ ਲੱਗੇ, ਰਾਜ, ਮੈਂ ਪਹਿਲਾਂ ਵੀ ਤੈਨੂੰ ਅਜਿਹਾ ਕੰਮ ਸੌਂਪ ਚੁੱਕਿਆ ਹਾਂ। ਮੈਂ ਕਿਹਾ, ਮੈਂ ਪੂਰੀ ਇਮਾਨਦਾਰੀ ਨਾਲ ਕੀਤਾ ਸੀ, ਮੈਂ ਉਹ ਗਿਰੋਹਾਂ ਨੂੰ ਫੜਵਾ ਦਿੱਤਾ ਸੀ। ਮੇਰੇ ਸੀਨੀਅਰ ਆਫੀਸਰ ਮੇਰੇ ਤੋਂ ਬਹੁਤ ਖੁਸ਼ ਸੀ। ਪਰ ਅਗਲਾ ਕੰਮ ਮੇਰੇ ਲਈ ਬਹੁਤ ਵੱਡਾ ਚੈਲੰਜ ਬਣ ਗਿਆ, ਕਿਉਂਕਿ ਉਹ ਕੰਮ ਜਿੰਨਾ ਖਤਰਨਾਕ ਸੀ, ਜੇਕਰ ਮੈਂ ਉਹ ਕਰ ਵੀ ਲੈਂਦਾ ਤਾਂ ਮੇਰੀ ਪ੍ਰਮੋਸ਼ਨ ਪੱਕੀ ਸੀ। ਪਰ ਫਿਰ ਉਹੀ ਦਿਲ ਦੀ ਬੇਈਮਾਨੀ ਨੇ ਮੈਨੂੰ ਇਸ ਤਰ੍ਹਾਂ ਦਾ ਧੋਖਾ ਦਿੱਤਾ ਕਿ ਮੈਂ ਹੈਰਾਨ ਹੋ ਕੇ ਰਹਿ ਗਿਆ। ਇਸ ਵਾਰ ਮੈਂ ਜਿਸ ਨੂੰ ਫੜਨਾ ਸੀ, ਉਹ ਜ਼ੁਲਮ ਦੀ ਦੁਨੀਆ ਦਾ ਬਾਦਸ਼ਾਹ ਸੀ। ਉਸ ਦਾ ਨਾਮ ਸਾਰੇ ਜਾਣਦੇ ਸੀ, ਪਰ ਅੱਜ ਤੱਕ ਕਿਸੇ ਨੇ ਉਸ ਵੱਲ ਅੱਖ ਨਹੀਂ ਕੀਤੀ ਸੀ। ਸਭ ਜਾਣਦੇ ਸੀ ਕਿ ਉਹ ਬਸ ਇੱਕ ਵਪਾਰੀ ਹੈ, ਉਹ ਕੱਪੜੇ ਦਾ ਕੰਮ ਕਰਦਾ ਹੈ, ਪਰ ਉਹ ਕੱਪੜੇ ਦੀ ਆੜ ਵਿੱਚ ਸਮਗਲਿੰਗ ਕਰਦਾ ਸੀ। ਪਰ ਜਿਸ ਤਰੀਕੇ ਨਾਲ ਉਹ ਆਪਣਾ ਕੰਮ ਕਰਦਾ ਸੀ, ਅੱਜ ਤੱਕ ਕੋਈ ਵੀ ਉਸ ਨੂੰ ਫੜ ਨਹੀਂ ਸਕਿਆ ਸੀ। ਪਰ ਪਿਛਲੇ 4 ਦਿਨਾਂ ਤੋਂ ਨਵਾਂ SHO ਆਇਆ ਸੀ। ਉਸ ਵਿੱਚ ਇਮਾਨਦਾਰੀ ਦਾ ਕੀੜਾ ਕੁਝ ਜ਼ਿਆਦਾ ਹੀ ਭਰਿਆ ਹੋਇਆ ਸੀ। ਉਹ ਆਪ ਤਾਂ ਮਰਦਾ ਹੀ ਮਰਦਾ, ਪਰ ਸਾਨੂੰ ਵੀ ਮਰਵਾ ਕੇ ਹੀ ਛੱਡਦਾ। ਹਜੇ ਤੱਕ ਉਸ ਨੇ ਮੈਨੂੰ ਬੇਈਮਾਨੀ ਬਹੁਤ ਘੱਟ ਕਰਨ ਦਿੱਤੀ ਸੀ। ਪਤਾ ਨਹੀਂ ਕਿਹੜਾ ਕਮੀਨਾ ਸੀ ਜੋ ਉਸ ਨੂੰ ਮੇਰੀਆਂ ਸਾਰੀਆਂ ਰਿਪੋਰਟਾਂ ਦਿੰਦਾ ਸੀ। ਪਤਾ ਨਹੀਂ ਕਿਹੜਾ ਜਾਸੂਸ ਉਸ ਨੇ ਮੇਰੇ ਪਿੱਛੇ ਛੱਡ ਰੱਖਿਆ ਸੀ, ਜਿਸ ਨੇ ਮੇਰੇ ਤੇ ਆਪਣੀਆਂ ਅੱਖਾਂ ਕੱਢ ਰੱਖੀਆਂ ਸੀ। ਪਰ ਇਸ ਵਾਰ ਉਸ ਖੁਫੀਆ ਜਾਸੂਸ ਨੇ ਮੇਰੇ ਨਾਲ ਜੋ ਕੀਤਾ ਸੀ, ਮੈਂ ਸੋਚ ਵੀ ਨਹੀਂ ਸਕਦਾ ਸੀ। ਮੈਂ ਬਹੁਤ ਦਿਨਾਂ ਤੋਂ ਜਾਫਰ ਦੇ ਗੈਰ ਕਾਨੂੰਨੀ ਕੰਮਾਂ ਤੇ ਨਿਗਾਹ ਰੱਖੀ ਹੋਈ ਸੀ। ਉਹ ਕੱਪੜਿਆਂ ਦੀ ਆੜ ਵਿੱਚ ਪਾਊਡਰ ਦੀ ਸਮਗਲਿੰਗ ਕਰਦਾ ਸੀ। ਕੁਝ ਦਿਨਾਂ ਬਾਅਦ ਜਦੋਂ ਮੈਨੂੰ ਰਿਪੋਰਟ ਪਹੁੰਚੀ ਕਿ ਉਸ ਦੇ ਗੋਦਾਮ 'ਚੋਂ 3 ਟਰੱਕ ਨਿਕਲਣ ਵਾਲੇ ਹਨ, ਉਹਨਾਂ ਵਿੱਚ ਪਾਊਡਰ ਵੀ ਸ਼ਾਮਲ ਹੈ। ਮੈਂ ਜਾਣਦਾ ਸੀ ਕਿ ਉਹਨਾਂ ਨੂੰ ਫੜਨਾ ਮੈਨੂੰ ਕਾਮਯਾਬ ਕਰ ਦੇਵੇਗਾ, ਪਰ ਉਸ ਕਾਮਯਾਬੀ ਤੋਂ ਮੈਨੂੰ ਕੀ ਮਿਲਦਾ? ਸਿਰਫ ਮੇਰੀ ਵਰਦੀ ਤੇ ਇੱਕ ਸਟਾਰ ਵਧ ਜਾਂਦਾ ਅਤੇ ਤਨਖਾਹ ਵਿੱਚ 5000 ਰੁਪਏ। ਇਸ ਤੋਂ ਇਲਾਵਾ ਮੈਨੂੰ ਕੁਝ ਵੀ ਨਹੀਂ ਮਿਲਣਾ ਸੀ, ਸਿਵਾਏ ਤਾਲੀਆਂ ਦੀ ਗੂੰਜ ਤੋਂ। ਮੈਂ ਹਕੀਕਤ ਤੋਂ ਮੂੰਹ ਨਹੀਂ ਮੋੜ ਸਕਦਾ ਸੀ। 5000 ਤਾਂ ਮਹੀਨੇ ਦਾ ਦੁੱਧ ਵਾਲੇ ਦਾ ਵੀ ਬਿੱਲ ਨਹੀਂ ਸੀ, ਉਹ ਵੀ ਜ਼ਿਆਦੇ ਸੀ। ਉਸ ਨਾਲ ਮੇਰਾ ਗੁਜ਼ਾਰਾ ਮੁਸ਼ਕਲ ਸੀ ਅਤੇ ਇਹ ਛੋਟੀ-ਛੋਟੀ ਰਿਸ਼ਵਤ ਨਾਲ ਕੁਝ ਨਹੀਂ ਬਣਦਾ ਸੀ। ਉਸ ਨਾਲ ਤਾਂ ਮੇਰੀ ਸਿਗਰਟ ਤੱਕ ਦਾ ਖਰਚਾ ਪੂਰਾ ਨਹੀਂ ਹੁੰਦਾ ਸੀ। ਉਹ ਸ਼ਖਸ ਦੇ ਖੁਫੀਆ ਟਰੱਕ ਤੱਕ ਮੈਂ ਪਹਿਲਾਂ ਇਕੱਲਾ ਹੀ ਗਿਆ ਸੀ, ਕਿਉਂਕਿ ਮੈਂ ਚਾਹੁੰਦਾ ਸੀ ਕਿ ਇੱਕ ਖੁਫੀਆ ਮੀਟਿੰਗ ਹੋ ਜਾਵੇ ਤਾਂ ਕਿ ਮੇਰਾ ਵੀ ਫਾਇਦਾ ਹੋ ਜਾਵੇ। ਜਦੋਂ ਮੈਂ ਉੱਥੇ ਪਹੁੰਚਿਆ ਤਾਂ ਉਸ ਇਨਸਾਨ ਦਾ ਖਾਸ ਮੁਲਾਜ਼ਮ ਉੱਥੇ ਮੌਜੂਦ ਸੀ। ਮੈਨੂੰ ਦੇਖ ਕੇ ਉਹ ਘਬਰਾ ਗਿਆ। ਮੈਂ ਉਸ ਨੂੰ ਕਿਹਾ ਕਿ ਮੈਂ ਤੇਰੇ ਸੇਠ ਨੂੰ ਮਿਲਣਾ ਹੈ। ਉਹ ਕਹਿਣ ਲੱਗਿਆ ਕਿ ਤੁਹਾਨੂੰ ਕੀ ਕੰਮ ਹੈ? ਮੈਂ ਕਿਹਾ, ਮੈਂ ਉਸ ਨਾਲ ਮੁਲਾਕਾਤ ਕਰਨੀ ਹੈ। ਉਹ ਕਹਿਣ ਲੱਗਿਆ, ਤੁਸੀਂ ਜੋ ਵੀ ਕਹਿਣਾ ਹੈ ਤੁਸੀਂ ਮੈਨੂੰ ਕਹਿ ਦਿਓ, ਮੈਂ ਤੁਹਾਡਾ ਮੈਸੇਜ ਸੇਠ ਤੱਕ ਪਹੁੰਚਾ ਦੇਵਾਂਗਾ। ਮੈਂ ਕਿਹਾ, ਦੇਖ, ਜੇਕਰ ਉਹ ਮੇਰੇ ਨਾਲ ਮੁਲਾਕਾਤ ਕਰ ਲਵੇਗਾ ਤਾਂ ਇਸ ਵਿੱਚ ਉਸ ਦਾ ਹੀ ਫਾਇਦਾ ਹੈ। ਤੂੰ ਮੇਰੇ ਸਾਹਮਣੇ ਉਸ ਨੂੰ ਫੋਨ ਕਰ ਅਤੇ ਕਹਿ ਕਿ ਇੰਸਪੈਕਟਰ ਰਾਜ ਤੁਹਾਨੂੰ ਮਿਲਣਾ ਚਾਹੁੰਦੇ ਹਨ। ਮੇਰੇ ਖਿਆਲ ਨਾਲ ਉਹ ਮੈਨੂੰ ਜਾਣਦਾ ਹੋਵੇਗਾ। ਉਸ ਇਨਸਾਨ ਨੇ ਆਪਣੇ ਮਾਲਕ ਨੂੰ ਫੋਨ ਕੀਤਾ।
ਅਤੇ ਫਿਰ ਫੋਨ ਮੈਨੂੰ ਫੜਾ ਦਿੱਤਾ। ਮੈਂ ਕਿਹਾ ਕਿ ਮੈਂ ਤੁਹਾਡੇ ਨਾਲ ਮੁਲਾਕਾਤ ਕਰਨੀ ਚਾਹੁੰਦਾ ਹਾਂ ਅਤੇ ਇਸ ਵਿੱਚ ਤੇਰਾ ਵੀ ਫਾਇਦਾ ਹੈ, ਕਿਉਂਕਿ ਮੈਂ ਜਾਣਦਾ ਹਾਂ ਤੁਸੀਂ ਟਰੱਕ ਦੇ ਵਿੱਚ ਸਮਗਲਿੰਗ ਕਰਦੇ ਹੋ ਅਤੇ ਕੁਝ ਦਿਨਾਂ ਬਾਅਦ ਤੇਰਾ ਇਹ ਮਾਲ ਦੂਜੇ ਸ਼ਹਿਰਾਂ ਵਿੱਚ ਵੀ ਜਾਣ ਵਾਲਾ ਹੈ। ਇਸ ਸਮੇਂ ਨਾਕਿਆਂ ਤੇ ਮੇਰੀ ਡਿਊਟੀ ਹੈ। ਜੇਕਰ ਤੂੰ ਮੇਰੇ ਨਾਲ ਹੱਥ ਮਿਲਾਉਂਦਾ ਹੈ ਤਾਂ ਮੈਂ ਤੇਰਾ ਮਾਲ ਆਸਾਨੀ ਨਾਲ ਜਾਣ ਦੇਵਾਂਗਾ। ਇੰਨੀ ਸਖਤੀ ਦੇ ਬਾਵਜੂਦ ਵੀ ਕਿਸੇ ਨੂੰ ਕੁਝ ਨਹੀਂ ਮਿਲੇਗਾ। ਜੇਕਰ ਤੂੰ ਮੇਰੇ ਨਾਲ ਹੱਥ ਨਹੀਂ ਮਿਲਾਉਣਾ ਚਾਹੁੰਦਾ ਤਾਂ ਤੇਰਾ ਕਰੋੜਾਂ ਦਾ ਨੁਕਸਾਨ ਹੋ ਸਕਦਾ ਹੈ। ਇਹ ਸੁਣਦੇ ਹੀ ਉਹ ਇਨਸਾਨ ਕਹਿਣ ਲੱਗਾ ਕਿ ਤੂੰ ਤੇਰੀ ਡਿਮਾਂਡ ਦੱਸ, ਪੈਸੇ ਤੇਰੇ ਤੱਕ ਪਹੁੰਚ ਜਾਣਗੇ। ਮੈਂ ਕਿਹਾ 25 ਲੱਖ। ਇਹ ਸੁਣਦੇ ਹੀ ਕੁਝ ਸਮੇਂ ਤੱਕ ਤਾਂ ਉਹ ਚੁੱਪ ਰਿਹਾ, ਪਰ ਫਿਰ ਉਹ ਮੰਨ ਗਿਆ। ਉਹ ਕਹਿਣ ਲੱਗਿਆ, ਪੈਸੇ ਤੇਰੇ ਘਰ ਤੱਕ ਪਹੁੰਚ ਜਾਣਗੇ। ਇਹ ਸੁਣਦੇ ਹੋਏ ਮੇਰੀ ਮੁਸਕਰਾਹਟ ਵੱਧ ਗਈ। ਰਾਤ ਨੂੰ ਮੇਰੇ ਘਰ ਦੇ ਕੋਲ ਇੱਕ ਗੱਡੀ ਖੜ੍ਹੀ ਅਤੇ ਮੈਨੂੰ ਫੋਨ ਆਇਆ ਕਿ ਤੇਰੀ ਅਮਾਨਤ ਤੇਰੇ ਘਰ ਦੇ ਦਰਵਾਜ਼ੇ ਦੇ ਬਾਹਰ ਖੜ੍ਹੀ ਹੈ। ਮੈਂ ਉਸ ਸਮੇਂ ਗੂੜ੍ਹੀ ਨੀਂਦ ਵਿੱਚੋਂ ਉੱਠਿਆ ਸੀ ਅਤੇ ਉੱਠ ਕੇ ਦਰਵਾਜ਼ੇ ਕੋਲ ਆਇਆ। ਜਦੋਂ ਮੈਂ ਦਰਵਾਜ਼ਾ ਖੋਲ੍ਹਿਆ ਤਾਂ ਇੱਕ ਇਨਸਾਨ ਜਿਸ ਨੇ ਆਪਣਾ ਮੂੰਹ ਢਕਿਆ ਹੋਇਆ ਸੀ, ਉਸ ਨੇ ਉਹ ਬੈਗ ਮੈਨੂੰ ਫੜਾ ਦਿੱਤਾ। ਮੈਂ ਜਦੋਂ ਉਹ ਬੈਗ ਘਰ ਦੇ ਅੰਦਰ ਜਾ ਕੇ ਖੋਲ੍ਹਿਆ ਤਾਂ ਉਸ ਬੈਗ ਵਿੱਚ ਪੂਰੇ 25 ਲੱਖ ਰੁਪਏ ਸੀ। ਇੱਕ ਘੰਟਾ ਲੱਗਿਆ ਸੀ ਮੈਨੂੰ ਪੈਸੇ ਗਿਣਨ ਵਿੱਚ। ਮੈਂ ਉਹ ਸਾਰੇ ਪੈਸੇ ਅਲਮਾਰੀ ਦੇ ਲੋਕਰ ਵਿੱਚ ਰੱਖ ਦਿੱਤੇ। ਪਹਿਲੀ ਵਾਰ ਮੈਂ ਇੰਨਾ ਵੱਡਾ ਹੱਥ ਮਾਰਿਆ ਸੀ। ਮੈਂ ਸੋਚ ਰਿਹਾ ਸੀ ਕਿ ਇਸ ਤਰ੍ਹਾਂ ਦੇ ਕਈ ਕੰਟੇਨਰ ਇਸ ਹਫ਼ਤੇ ਵਿੱਚ ਲੰਘਣੇ ਹਨ। ਜਦੋਂ ਤੱਕ ਮੇਰੀ ਡਿਊਟੀ ਹੈ, ਜੇਕਰ ਮੈਂ ਛੋਟੀ ਜਿਹੀ ਬੇਈਮਾਨੀ ਕਰ ਲਵਾਂ ਤਾਂ ਮੈਂ ਕਰੋੜਾਂ ਰੁਪਏ ਕਮਾ ਸਕਦਾ ਹਾਂ। ਇਸ ਲਈ ਮੈਂ ਸੋਚ ਚੁੱਕਿਆ ਸੀ ਕਿ ਮੈਂ ਇਹੀ ਸਭ ਕਰਾਂਗਾ। ਪਰ ਅਗਲੇ ਹੀ ਸਮੇਂ ਜਦੋਂ ਮੈਂ ਘਰ ਆਇਆ ਤਾਂ ਮੈਨੂੰ ਅਮਨ ਅਜੀਬ ਨਜ਼ਰਾਂ ਨਾਲ ਦੇਖਣ ਲੱਗੀ। ਉਹ ਕਹਿਣ ਲੱਗੀ, ਮੈਂ ਖਾਣਾ ਲਗਾ ਦਿੱਤਾ ਹੈ। ਮੈਂ ਖਾਣਾ ਖਾ ਕੇ ਜਦੋਂ ਆਪਣੇ ਕਮਰੇ ਵਿੱਚ ਵਾਪਸ ਆਇਆ ਤਾਂ ਉਹ ਮੈਨੂੰ ਕਹਿਣ ਲੱਗੀ ਕਿ ਇੰਨੀ ਵੱਡੀ ਰਕਮ ਤੇਰੇ ਕੋਲ ਲੋਕਰ ਵਿੱਚ ਕਿਵੇਂ ਆਈ? ਮੈਂ ਕਿਹਾ, ਜਿੱਥੋਂ ਵੀ ਆਈ ਹੈ ਤੈਨੂੰ ਮਤਲਬ, ਬਸ ਅੰਬ ਖਾ ਪੇੜ ਨਾ ਗਿਣ। ਉਹ ਸਮਨ ਕਹਿਣ ਲੱਗੀ ਕਿ ਮੈਨੂੰ ਵੀ ਤਾਂ ਪਤਾ ਚੱਲੇ ਕਿ ਇੰਨੀ ਵੱਡੀ ਰਕਮ ਤੁਹਾਡੇ ਕੋਲ ਆਈ ਕਿੱਥੋਂ? ਮੈਂ ਕਿਹਾ, ਜਾਨੇ ਮਨ, ਇਹ ਤਾਂ ਹਜੇ ਸ਼ੁਰੂਆਤ ਹੀ ਹੈ, ਅੱਗੇ ਤੂੰ ਦੇਖ ਤਾਂ ਸਹੀ। ਮੈਂ ਬਹੁਤ ਹੀ ਰੋਮਾਂਟਿਕ ਮੂਡ ਦੇ ਵਿੱਚ ਸੀ।
ਮੈਂ ਉਸ ਦੇ ਮੋਢਿਆਂ ਤੇ ਹੱਥ ਰੱਖ ਕੇ ਉਸ ਨੂੰ ਆਪਣੇ ਨੇੜੇ ਕੀਤਾ, ਪਰ ਉਹ ਮੇਰੇ ਸੀਨੇ ਤੇ ਹੱਥ ਰੱਖ ਕੇ ਫਾਸਲਾ ਰੱਖਣ ਲੱਗੀ। ਮੈਂ ਕਿਹਾ ਕਿ ਇਹ ਫਾਸਲਾ ਨਾ ਰੱਖਿਆ ਕਰ, ਤੇਰਾ ਇਹ ਫਾਸਲਾ ਮੇਰੇ ਲਈ ਬਹੁਤ ਜਾਨਲੇਵਾ ਸਾਬਤ ਹੁੰਦਾ ਹੈ। ਮੈਂ ਤੇਰੇ ਨਾਲ ਵਿਆਹ ਕਿਉਂ ਕਰਵਾਇਆ ਹੈ? ਤਾਂ ਕਹਿਣ ਲੱਗੀ ਕਿ ਮੈਂ ਤੇਰੀ ਪਤਨੀ ਹਾਂ, ਇਸ ਲਈ ਮੈਂ ਇਹ ਜਾਣਨ ਦਾ ਪੂਰਾ ਹੱਕ ਰੱਖਦੀ ਹਾਂ ਕਿ ਆਪਣੇ ਘਰ ਵਿੱਚ ਜੋ ਕਮਾਈ ਆ ਰਹੀ ਹੈ ਉਹ ਇਮਾਨਦਾਰੀ ਦੀ ਹੈ ਜਾਂ ਬੇਈਮਾਨੀ ਦੀ, ਦੱਸੋ ਮੈਨੂੰ। ਉਸ ਦੇ ਸਵਾਲ ਤੇ ਮੈਂ ਉਸ ਨੂੰ ਗੌਰ ਨਾਲ ਦੇਖਿਆ। ਮੈਂ ਉਸ ਨੂੰ ਕਿਹਾ, ਦੇਖ ਸਵੀਟ ਹਾਰਟ, ਮੈਂ ਤੇਰੇ ਮਸਲਿਆਂ ਵਿੱਚ ਦਖਲ ਨਹੀਂ ਦਿੰਦਾ। ਚੰਗਾ ਹੋਵੇਗਾ ਕਿ ਤੂੰ ਮੇਰੇ ਮਸਲਿਆਂ ਵਿੱਚ ਵੀ ਦਖਲ ਨਾ ਦੇ। ਬਸ ਪੈਸੇ ਉਡਾ, ਖਾ ਪੀ, ਘਰ ਵਿੱਚ ਜੋ ਮਰਜ਼ੀ ਕਰ, ਪਰ ਕਦੇ ਵੀ ਇਹ ਜਾਣਨ ਦੀ ਕੋਸ਼ਿਸ਼ ਨਾ ਕਰੀਂ ਕਿ ਮੈਂ ਕੀ ਕਰ ਰਿਹਾ ਹਾਂ। ਮੇਰੀ ਗੱਲ ਸੁਣ ਕੇ ਉਹ ਕਹਿਣ ਲੱਗੀ, ਰਾਜ, ਮੈਂ ਹਰਾਮ ਦੀ ਕਮਾਈ ਨਹੀਂ ਖਾਵਾਂਗੀ। ਮੈਂ ਉਸ ਨੂੰ ਕਿਹਾ ਕਿ ਮੇਰੇ ਲਈ ਸਭ ਹਰਾਮ ਹੈ। ਇਹ ਕਹਿੰਦੇ ਹੋਏ ਮੈਂ ਉਸ ਨੂੰ ਆਪਣੇ ਕੋਲ ਕੀਤਾ। ਉਸ ਨੇ ਮੈਨੂੰ ਪਿੱਛੇ ਧੱਕਾ ਦਿੱਤਾ ਅਤੇ ਕਹਿਣ ਲੱਗੀ ਕਿ ਮੇਰੀ ਗੱਲ ਦਾ ਜਵਾਬ ਦੇ। ਇਸ ਤਰ੍ਹਾਂ ਕਰੋ, ਜਿਸ ਤੋਂ ਵੀ ਤੁਸੀਂ ਇਹ ਪੈਸੇ ਲੈਤੇ ਹਨ ਉਸ ਨੂੰ ਪੈਸੇ ਵਾਪਸ ਕਰ ਦਿਓ। ਯਕੀਨਨ ਤੁਸੀਂ ਇਹ ਬਹੁਤ ਵੱਡੀ ਰਕਮ ਰਿਸ਼ਵਤ ਵਿੱਚ ਹੀ ਲੈਤੀ ਹੋਵੇਗੀ। ਮੈਂ ਕਿਹਾ, ਸ਼ਟ ਅਪ, ਆਪਣਾ ਮੂੰਹ ਬੰਦ ਰੱਖ। ਇਸ ਵਾਰ ਮੈਂ ਉਸ ਨਾਲ ਬਹੁਤ ਹੀ ਸਖਤ ਲਹਿਜੇ ਵਿੱਚ ਗੱਲ ਕੀਤੀ ਸੀ। ਮੈਂ ਉਸ ਨੂੰ ਕਿਹਾ ਕਿ ਜਿੰਨੀ ਕੁ ਮੈਨੂੰ ਤਨਖਾਹ ਮਿਲਦੀ ਹੈ ਉਸ ਨਾਲ ਘਰ ਬਹੁਤ ਮੁਸ਼ਕਲ ਨਾਲ ਚੱਲਦਾ ਹੈ। ਤੂੰ ਕੀ ਸਮਝਦੀ ਹੈ ਆਪਣੇ ਆਪ ਨੂੰ? ਹਰ ਮਹੀਨੇ ਮਾਂ ਦੀਆਂ ਦਵਾਈਆਂ 25 ਤੋਂ 30 ਹਜ਼ਾਰ ਦੀਆਂ ਆਉਂਦੀਆਂ ਹਨ। ਖਾਣਾ ਪੀਣਾ, ਕੱਪੜੇ, ਘਰ ਦੀਆਂ ਜ਼ਰੂਰੀ ਚੀਜ਼ਾਂ ਜਿਨ੍ਹਾਂ ਵਿੱਚ ਤੇਰੀ ਖਰੀਦਦਾਰੀ ਵੀ ਮੌਜੂਦ ਹੈ। ਤੈਨੂੰ ਕੀ ਲੱਗਦਾ ਹੈ ਕਿ ਇਹ ਸਭ ਇਮਾਨਦਾਰੀ ਦੇ ਪੈਸਿਆਂ ਨਾਲ ਪੂਰਾ ਹੋ ਰਿਹਾ ਹੈ? ਮੇਰੀ 50,000 ਤਨਖਾਹ ਹੈ ਅਤੇ ਇਸ 50,000 ਦੀ ਖਾਤਰ ਮੈਂ ਆਪਣੀ ਜਾਨ ਹਥੇਲੀ ਤੇ ਰੱਖ ਕੇ ਨਹੀਂ ਘੁੰਮ ਸਕਦਾ। ਸਾਰੀ ਦੁਨੀਆ ਬੇਈਮਾਨ ਹੈ। ਕਰਪਸ਼ਨ ਸਿਰਫ ਉੱਪਰ ਵਾਲੇ ਦੇ ਲੋਕ ਨਹੀਂ ਕਰ ਰਹੇ, ਬਲਕਿ ਸਭ ਲੋਕ ਕਰ ਰਹੇ ਹਨ। ਆਮ ਜਨਤਾ ਵੀ ਕਰ ਰਹੀ ਹੈ। ਤੂੰ ਕੀ ਸਮਝਦੀ ਹੈ? ਜਿਸ ਨੂੰ ਦੇਖ, ਜਿਸ ਦਾ ਜਿੱਥੇ ਵੀ ਹੱਥ ਪੈਂਦਾ ਹੈ ਉਹ ਹੱਥ ਮਾਰਦਾ ਹੈ। ਤੈਨੂੰ ਕੀ ਲੱਗਦਾ ਹੈ ਕਿ ਇੱਕ ਆਮ ਮਜ਼ਦੂਰ ਤੋਂ ਲੈ ਕੇ ਗੌਰਮੈਂਟ ਤੱਕ ਇਮਾਨਦਾਰੀ ਨਾਲ ਪੈਸੇ ਕਮਾਉਂਦੇ ਹਨ? ਆਪਣੀ ਪਤਨੀ ਨਾਲ ਇੱਕ ਹੀ ਪੱਖੇ ਥੱਲੇ ਸੌਣ ਵਾਲਾ, ਘੱਟ ਤੋਂ ਘੱਟ ਬਿਜਲੀ ਇਸਤੇਮਾਲ ਕਰਨ ਵਾਲਾ 10 ਤੋਂ 12 ਤੱਕ ਬਿਜਲੀ ਦਾ ਬਿੱਲ ਦੇ ਸਕਦਾ ਹੈ। ਆਏ ਸਾਲ ਬਿਜਲੀ ਦੇ ਬਿੱਲ ਵਧ ਰਹੇ ਹਨ, ਯੂਨਿਟਾਂ ਵਧ ਰਹੀਆਂ ਹਨ, ਪਰ ਲੋਕ ਫੇਰ ਵੀ ਸਭ ਭਰ ਰਹੇ ਹਨ। ਤੂੰ ਜਾਣਦੀ ਹੈ ਕਿਉਂ? ਕਿਉਂਕਿ ਬਿਜਲੀ ਚੋਰੀ ਕੀਤੀ ਜਾ ਰਹੀ ਹੈ।
ਹਰ ਇਨਸਾਨ ਇੱਥੇ ਲੱਖਾਂ ਨਹੀਂ ਕਮਾਉਂਦਾ, ਪਰ ਉਹ ਲੱਖਾਂ ਖਰਚ ਕਰ ਰਿਹਾ ਹੈ। ਤੇਰਾ ਕੀ ਖਿਆਲ ਹੈ ਕਿ ਉਹ ਕਿਸ ਤਰ੍ਹਾਂ ਕਰ ਰਿਹਾ ਹੈ? ਕੀ ਉਹ ਇਮਾਨਦਾਰੀ ਨਾਲ ਕਰ ਰਿਹਾ ਹੈ? ਨਹੀਂ, ਜਿਸ ਦਾ ਜਿੱਥੋਂ ਤੱਕ ਵੀ ਹੱਥ ਜਾਂਦਾ ਹੈ, ਉਹ ਹੱਥ ਮਾਰਦਾ ਹੈ। ਕੋਈ ਬਿਜਲੀ ਚੋਰੀ ਕਰਦਾ ਹੈ, ਕੋਈ ਪੈਸੇ ਚੋਰੀ ਕਰਦਾ ਹੈ। ਵੱਡੇ ਵੱਡੇ ਜੱਜ ਪੈਸੇ ਲੈ ਕੇ ਆਪਣਾ ਈਮਾਨ ਬਦਲ ਦਿੰਦੇ ਹਨ। ਫੈਸਲਾ ਉਸ ਦੇ ਹੱਕ ਵਿੱਚ ਕਰਦੇ ਹਨ ਜੋ ਪੈਸੇ ਦਿੰਦਾ ਹੈ ਅਤੇ ਆਮ ਇਨਸਾਨ ਪੇਸ਼ੀਆਂ ਭੁਗਤਦਾ ਰਹਿ ਜਾਂਦਾ ਹੈ। ਮੈਂ ਇੰਨਾ ਸ਼ਰੀਫ ਨਹੀਂ ਹਾਂ। ਜੇਕਰ ਮੈਂ ਸ਼ਰਾਫਤ ਨਾਲ ਕਮਾਉਂਦਾ ਤਾਂ ਮਹੀਨੇ ਦੇ 10 ਦਿਨ ਤੈਨੂੰ ਭੁੱਖੀ ਰਹਿ ਕੇ ਕੱਟਣੇ ਪੈਂਦੇ। ਸਮਨ ਕਹਿਣ ਲੱਗੀ, ਮੈਂ ਕੱਟ ਲਵਾਂਗੀ ਰਾਜ, ਪਰ ਮੈਂ ਨਹੀਂ ਚਾਹੁੰਦੀ ਕਿ ਤੂੰ ਬੇਈਮਾਨੀ ਨਾਲ ਪੈਸਾ ਕਮਾਵੇਂ। ਮੈਂ ਕਿਹਾ, ਜੇਕਰ ਤੈਨੂੰ ਤੰਗੀ ਹੰਢਾਉਣ ਦਾ ਸ਼ੌਕ ਹੈ ਤਾਂ ਤੂੰ ਹੰਢਾ, ਪਰ ਮੈਨੂੰ ਜਿੱਥੇ ਵੀ ਕੰਮ ਮਿਲੇਗਾ ਮੈਂ ਸ਼ੌਕ ਨਾਲ ਕਰਾਂਗਾ। ਜੇਕਰ ਤੂੰ ਮੇਰੇ ਮਸਲਿਆਂ ਵਿੱਚ ਦਖਲਅੰਦਾਜ਼ੀ ਕਰੇਂਗੀ ਤਾਂ ਤੂੰ ਬਹੁਤ ਪਛਤਾਵੇਂਗੀ। ਉਸ ਸਮੇਂ ਮੇਰੀ ਡਿਊਟੀ ਮੇਨ ਹਾਈਵੇ ਵਿੱਚ ਸੀ, ਜਿੱਥੋਂ ਜਾਫਰ ਦੇ ਟਰੱਕ ਜਾਣੇ ਸੀ। ਜਿਵੇਂ ਹੀ ਉਸ ਦਾ ਟਰੱਕ ਰੁਕਿਆ, ਮੈਂ ਮੇਰੇ ਬੰਦਿਆਂ ਨੂੰ ਇਸ਼ਾਰਾ ਕੀਤਾ ਕਿ ਬਸ ਜ਼ਿਆਦਾ ਤਲਾਸ਼ੀ ਲੈਣ ਦੀ ਜ਼ਰੂਰਤ ਨਹੀਂ ਹੈ। ਉਹਨਾਂ ਨੇ ਮੇਰਾ ਇਸ਼ਾਰਾ ਸਮਝਦੇ ਹੀ ਮੁਸਕਰਾ ਕੇ ਦੇਖਿਆ ਅਤੇ ਥੋੜ੍ਹੀ ਬਹੁਤੀ ਤਲਾਸ਼ੀ ਲੈਣ ਤੋਂ ਬਾਅਦ ਕਹਿਣ ਲੱਗੇ, ਸਾਹਿਬ ਜੀ, ਸਿਰਫ ਇਸ ਵਿੱਚ ਕੱਪੜਾ ਹੈ, ਕਿਉਂਕਿ ਉੱਥੇ ਕੈਮਰੇ ਲੱਗੇ ਹੋਏ ਸੀ। ਇਸ ਲਈ ਮੈਂ ਕਿਹਾ ਕਿ ਠੀਕ ਹੈ, ਜਾਣ ਦਿਓ। ਉਸ ਦੇ ਸਾਰੇ ਟਰੱਕ ਮੈਂ ਆਪਣੀ ਨਿਗਰਾਨੀ ਵਿੱਚ ਉੱਥੋਂ ਭੇਜ ਦਿੱਤੇ। ਉਸ ਤੋਂ ਬਾਅਦ ਮੈਂ 5-5 ਹਜ਼ਾਰ ਦੇ ਨੋਟ ਆਪਣੇ ਬੰਦਿਆਂ ਨੂੰ ਵੀ ਫੜਾ ਦਿੱਤੇ। ਉਹ ਬਹੁਤ ਖੁਸ਼ ਸਨ, ਪਰ ਹੋਸ਼ ਮੇਰੇ ਉਸ ਸਮੇਂ ਉੱਡੇ ਜਦੋਂ 2 ਮਿੰਟ ਬਾਅਦ SHO ਦੀ ਗੱਡੀ ਉੱਥੇ ਆਈ। ਉਹ ਵਰਦੀ ਵਿੱਚ ਸੀ। ਇਸ ਤੋਂ ਪਹਿਲਾਂ ਕਿ ਉਹ ਟਰੱਕ ਅੱਗੇ ਜਾਂਦਾ, SHO ਨੇ ਉਹ ਟਰੱਕ ਰੁਕਵਾ ਲਿਆ। ਕਹਿਣ ਲੱਗੇ, ਰਾਜ। ਉਹਨਾਂ ਦੀ ਸਖਤ ਆਵਾਜ਼ ਤੇ ਪਤਾ ਨਹੀਂ ਕਿਉਂ ਮੇਰਾ ਦਿਲ ਅਤੇ ਮੈਂ ਘਬਰਾ ਗਏ ਸੀ ਅਤੇ ਮੈਂ ਭੱਜ ਕੇ ਉਹਨਾਂ ਕੋਲ ਗਿਆ। ਮੈਂ ਕਿਹਾ, ਜੀ ਸਰ। ਕਹਿਣ ਲੱਗੇ ਕਿ ਤਲਾਸ਼ੀ ਲੈਤੀ ਆ? ਮੈਂ ਕਿਹਾ, ਜੀ ਜੀ, ਸਿਰਫ ਕੱਪੜਾ ਹੈ, ਹੋਰ ਕੁਝ ਨਹੀਂ। ਉਹ ਕਹਿਣ ਲੱਗੇ, ਅੱਛਾ ਜੀ, ਪਰ ਸਾਡੇ ਮੁਤਾਬਿਕ ਇਸ ਵਿੱਚ ਬਹੁਤ ਕੁਝ ਹੈ। ਇਹ ਸੁਣ ਕੇ ਮੈਂ ਬਹੁਤ ਪਰੇਸ਼ਾਨ ਹੋ ਗਿਆ। ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਇਹ ਇਨਫੋਰਮੇਸ਼ਨ SHO ਨੂੰ ਦਿੱਤੀ ਕਿਸ ਨੇ। ਜਿੱਥੋਂ ਤੱਕ ਮੈਨੂੰ ਪਤਾ ਸੀ, ਇੱਥੇ SHO ਆਉਣ ਵਾਲਾ ਬਿਲਕੁਲ ਵੀ ਨਹੀਂ ਸੀ। ਸਾਰਾ ਸਮਾਨ ਸੀਲ ਕਰ ਦਿੱਤਾ। ਮੈਨੂੰ ਜਾਫਰ ਦੇ ਫੋਨ ਆਉਣ ਲੱਗੇ ਕਿ ਤੂੰ ਬੇਈਮਾਨ ਨਿਕਲਿਆ, ਤੂੰ ਸਾਡਾ ਸਮਾਨ ਸੀਲ ਕਰਵਾ ਦਿੱਤਾ। ਮੈਂ ਕਿਹਾ, ਮੇਰਾ ਕੋਈ ਕਸੂਰ ਨਹੀਂ, ਤੂੰ ਆਪਣੇ ਬੰਦਿਆਂ ਤੋਂ ਪੁੱਛ ਸਕਦਾ ਹੈ, ਮੈਂ ਤਾਂ ਤੇਰੇ ਟਰੱਕ ਕਢਵਾ ਦਿੱਤੇ ਸੀ। ਪਰ ਉਸੇ ਸਮੇਂ SHO ਪਹੁੰਚ ਗਿਆ। ਪਤਾ ਨਹੀਂ ਕੌਣ ਹੈ ਜੋ ਉਸ ਨੂੰ ਇਨਫੋਰਮੇਸ਼ਨ ਦਿੰਦਾ ਹੈ। ਉਹ ਕਹਿਣ ਲੱਗਿਆ, ਤੇਰੇ ਇਲਾਵਾ ਕੌਣ ਹੋ ਸਕਦਾ ਹੈ? ਜਾਫਰ ਕਹਿਣ ਲੱਗਿਆ ਕਿ ਹੁਣੇ ਮੇਰੀ ਰਕਮ ਵਾਪਸ ਕਰ। ਸ਼ੁਕਰ ਹੈ ਕਿ ਹਜੇ ਤੱਕ ਮੈਂ ਉਹ ਰਕਮ ਖਰਚੀ ਨਹੀਂ ਸੀ। ਮੈਂ ਉਸ ਵਿੱਚੋਂ ਕੁਝ ਹਜ਼ਾਰ ਹੀ ਕੱਢੇ ਸੀ, ਉਹ ਵੀ ਆਪਣੇ ਬੰਦਿਆਂ ਨੂੰ ਦਿੱਤੇ ਸੀ। ਜਿਵੇਂ ਹੀ ਮਾਲ ਸੀਲ ਹੋਇਆ, SHO ਵਾਪਸ ਚਲਾ ਗਿਆ। ਮੈਂ ਉਹਨਾਂ ਬੰਦਿਆਂ ਨੂੰ ਬੁਲਾ ਕੇ ਸਾਰਿਆਂ ਤੋਂ ਪੈਸੇ ਵਾਪਸ ਲਏ। ਜਿਵੇਂ ਹੀ ਮੈਂ ਉਹਨਾਂ ਤੋਂ ਪੈਸੇ ਵਾਪਸ ਲੈਤੇ ਤਾਂ ਉਹਨਾਂ ਦਾ ਮੂੰਹ ਲਟਕ ਗਿਆ। ਮੈਂ ਕਿਹਾ ਕਿ ਤੁਹਾਡੇ ਕਮੀਨਿਆਂ ਵਿੱਚੋਂ ਕਿਹੜਾ ਇਸ ਤਰ੍ਹਾਂ ਦਾ ਹੈ ਜਿਸ ਵਿੱਚ ਇਮਾਨਦਾਰੀ ਦਾ ਕੀੜਾ ਘੁਸ ਗਿਆ ਹੈ? ਜੇਕਰ ਮੈਨੂੰ ਪਤਾ ਚੱਲਿਆ ਕਿ ਤੁਹਾਡੇ ਵਿੱਚੋਂ ਕੋਈ ਮੇਰੀ ਇਨਫੋਰਮੇਸ਼ਨ ਦੇ ਰਿਹਾ ਹੈ ਤਾਂ ਮੈਂ ਉਸ ਦਾ ਬਹੁਤ ਬੁਰਾ ਹਸ਼ਰ ਕਰਾਂਗਾ ਕਿ ਉਹ ਆਪਣਾ ਨਾਮ ਵੀ ਭੁੱਲ ਜਾਵੇਗਾ। ਉਹ ਕਹਿਣ ਲੱਗੇ, ਸਾਹਿਬ ਜੀ, ਅਸੀਂ ਇਸ ਤਰ੍ਹਾਂ ਕਿਉਂ ਕਰਾਂਗੇ? ਸਾਡੇ ਵਿੱਚੋਂ ਕੋਈ ਵੀ ਇਸ ਤਰ੍ਹਾਂ ਦਾ ਨਹੀਂ ਕਰ ਰਿਹਾ, ਇਹ ਤਾਂ ਕੋਈ ਹੋਰ ਹੀ ਹੈ ਜੋ ਤੁਹਾਡੇ ਪਿੱਛੇ ਪੈ ਰਿਹਾ ਹੈ। ਮੈਂ ਕਿਹਾ, ਕਿਹੜਾ ਕਮੀਨਾ ਹੈ? ਮੈਂ ਫਿਲਹਾਲ ਰਾਤ ਦੇ 3 ਵਜੇ ਜਾਫਰ ਦਾ ਬੰਦਾ ਪੈਸੇ ਲੈਣ ਆਇਆ। ਮੈਂ ਸਾਰੇ ਪੈਸੇ ਉਸ ਨੂੰ ਵਾਪਸ ਦੇ ਦਿੱਤੇ, ਪਰ ਅਗਲੇ ਦਿਨ ਮੈਂ ਨੋਟ ਕੀਤਾ ਕਿ ਸਮਨ ਬਹੁਤ ਖੁਸ਼ ਸੀ। ਉਹ ਬਾਰ-ਬਾਰ ਮੁਸਕਰਾ ਰਹੀ ਸੀ ਅਤੇ ਮੇਰੀ ਇਸ ਤਰ੍ਹਾਂ ਦੀ ਹਾਲਤ ਸੀ ਕਿ ਗੁੱਸੇ ਵਿੱਚ ਨਾ ਤਾਂ ਮੈਂ ਨਾਸ਼ਤਾ ਕੀਤਾ ਸੀ ਅਤੇ ਨਾ ਹੀ ਮੈਂ ਦੁਪਹਿਰ ਦਾ ਖਾਣਾ ਖਾਧਾ ਸੀ। ਬਸ ਇੱਕ ਵਾਰ ਉਹ ਇਨਸਾਨ ਮੇਰੇ ਹੱਥ ਲੱਗ ਜਾਂਦਾ, ਮੈਂ ਜਾਨ ਤੋਂ ਮਾਰ ਦਿੰਦਾ ਉਸ ਨੂੰ। ਉਸ ਨੇ ਮੇਰੀ ਰੋਜੀ ਰੋਟੀ ਤੇ ਲੱਤ ਮਾਰੀ ਸੀ। ਰਾਤ ਨੂੰ ਜਦੋਂ ਮੈਂ ਕਮਰੇ ਵਿੱਚ ਆਇਆ ਤਾਂ ਸਮਨ ਸੁਰਖੀ ਬਿੰਦੀ ਲਾ ਕੇ ਤਿਆਰ ਖੜੀ ਸੀ। ਮੈਂ ਉਸ ਨੂੰ ਕਿਹਾ ਕਿ ਤੂੰ ਕਿੱਥੇ ਜਾ ਰਹੀ ਹੈ? ਉਹ ਕਹਿਣ ਲੱਗੀ ਕਿ ਆਪਣੇ ਪਤੀ ਲਈ ਤਿਆਰ ਹੋਣਾ। ਉਹ ਕਹਿਣ ਲੱਗੀ ਕਿ ਆਪਣੇ ਪਤੀ ਲਈ ਤਿਆਰ ਹੋਣ ਵਿੱਚ ਬਹੁਤ ਮਜ਼ਾ ਆਉਂਦਾ ਹੈ। ਮੈਂ ਉਸ ਨੂੰ ਕਿਹਾ ਕਿ ਤੂੰ ਕਿਹੜੀ ਖੁਸ਼ੀ ਵਿੱਚ ਖੁਸ਼ ਹੈ? ਉਹ ਕਹਿਣ ਲੱਗੀ ਕਿ ਤੁਹਾਨੂੰ ਨਹੀਂ ਪਤਾ। ਫਿਰ ਮੇਰੇ ਕੋਲ ਆਈ ਅਤੇ ਮੇਰੇ ਮੋਢਿਆਂ ਤੇ ਦੋਵੇਂ ਹੱਥ ਰੱਖ ਕੇ ਮੇਰੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਦੇਖਣ ਲੱਗੀ ਅਤੇ ਫਿਰ ਕਹਿਣ ਲੱਗੀ, ਰਾਜ, ਤੁਸੀਂ ਸੋਚ ਵੀ ਨਹੀਂ ਸਕਦੇ ਹੋ ਕਿ ਮੈਂ ਕਿੰਨੀ ਖੁਸ਼ ਹਾਂ। ਤੁਸੀਂ ਰਿਸ਼ਵਤ ਦੇ ਪੈਸੇ ਵਾਪਸ ਕਰ ਦਿੱਤੇ, ਤੁਸੀਂ ਬਹੁਤ ਚੰਗਾ ਕੀਤਾ। ਮੈਨੂੰ ਨਹੀਂ ਪਤਾ ਸੀ ਕਿ ਮੇਰਾ ਪਤੀ ਮੇਰੀ ਮੁਹੱਬਤ ਵਿੱਚ ਇਹ ਸਭ ਵੀ ਕਰ ਸਕਦਾ ਹੈ। ਮੈਂ ਉਸ ਨੂੰ ਕਿਹਾ ਕਿ ਬਕਵਾਸ ਨਾ ਕਰ, ਪਤਾ ਨਹੀਂ ਕਿਹੜੇ ਕਮੀਨੇ ਨੇ ਮੇਰੀ ਇਨਫੋਰਮੇਸ਼ਨ ਦਿੱਤੀ ਸੀ। ਛੱਡਾਂਗਾ ਨਹੀਂ ਮੈਂ ਉਸ ਨੂੰ, ਬਸ ਇੱਕ ਵਾਰ ਮੈਨੂੰ ਪਤਾ ਤਾਂ ਚੱਲ ਜਾਵੇ ਕਿ ਉਹ ਕੌਣ ਹੈ। ਮੈਂ ਉਸ ਦੀਆਂ ਬਾਹਾਂ ਆਪਣੇ ਗਲੇ ਤੋਂ ਪਿੱਛੇ ਕੀਤੀਆਂ। ਉਹ ਕਹਿਣ ਲੱਗੀ ਕਿ ਬਦਤਮੀਜ਼ੀ ਹੈ, ਤੁਸੀਂ ਮੇਰੇ ਤੋਂ ਪਿੱਛੇ ਕਿਉਂ ਹਟ ਰਹੇ ਹੋ? ਅੱਜ ਮੈਂ ਬਹੁਤ ਖੁਸ਼ ਹਾਂ, ਇਸ ਲਈ ਅੱਜ ਮੈਂ ਸੋਚ ਰਹੀ ਹਾਂ ਕਿ ਆਪਣੇ ਪਤੀ ਨੂੰ ਵੀ ਖੁਸ਼ ਕਰ ਦੇਵਾਂ। ਮੈਂ ਉਸ ਨੂੰ ਕਿਹਾ ਕਿ ਮੇਰਾ ਇਸ ਤਰ੍ਹਾਂ ਦਾ ਕੋਈ ਵੀ ਮੂਡ ਨਹੀਂ ਹੈ, ਚੁੱਪਚਾਪ ਵਾਪਸ ਜਾ ਅਤੇ ਆਪਣਾ ਸੁਰਖੀ ਪਾਊਡਰ ਸਾਫ਼ ਕਰ। ਮੈਂ ਵੀ ਇਸ ਤਰ੍ਹਾਂ ਦੇ ਲੋਕਾਂ ਵਿੱਚੋਂ ਹੀ ਸੀ ਕਿ ਜਦੋਂ ਗੁੱਸਾ ਆਵੇ ਤਾਂ ਆਪਣੀ ਪਤਨੀ ਤੇ ਹੀ ਕੱਢ ਦੇ। ਇੱਧਰ ਉੱਧਰ ਦਾ ਗੁੱਸਾ ਮੈਂ ਸਮਨ ਤੇ ਹੀ ਕੱਢ ਦਿੱਤਾ ਸੀ। ਉਹ ਕਹਿਣ ਲੱਗੀ ਕਿ ਅੱਜ ਤਾਂ ਮੈਂ ਤੁਹਾਨੂੰ ਛੱਡਾਂਗੀ ਨਹੀਂ, ਅੱਜ ਮੇਰਾ ਮੂਡ ਬਹੁਤ ਚੰਗਾ ਹੈ। ਜਾਨੇ ਮਨ, ਅੱਜ ਕਿਉਂ ਉਦਾਸ ਹੋ ਰਹੇ ਹੋ? ਖੈਰ, ਮੈਨੂੰ ਮੇਰੇ ਪਤੀ ਦਾ ਦਿਲ ਬਹਿਲਾਉਣਾ ਆਉਂਦਾ ਹੈ। ਮੈਂ ਵੀ ਸੋਚਿਆ ਕਿ ਚਲੋ ਜੋ ਹੋਣਾ ਸੀ ਉਹ ਤਾਂ ਹੋ ਗਿਆ, ਅੱਜ ਸਮਨ ਦਾ ਮੂਡ ਬਹੁਤ ਚੰਗਾ ਹੈ, ਇਸ ਲਈ ਮੈਂ ਵੀ ਆਪਣਾ ਮੂਡ ਠੀਕ ਕਰਨਾ ਚਾਹਿਆ। ਪਰ ਇਸ ਵਾਰ ਫਿਰ ਮੈਨੂੰ ਰੇਡ ਮਾਰਨ ਦਾ ਮੌਕਾ ਮਿਲਿਆ। ਮੈਂ ਸੋਚਿਆ ਸੀ ਕਿ ਮੈਂ ਬੜੀ ਹੁਸ਼ਿਆਰੀ ਨਾਲ ਕੰਮ ਲਵਾਂਗਾ। ਮੈਂ ਜਾਣਦਾ ਸੀ ਕਿ ਮੇਰਾ ਸਾਹਿਬ ਬਹੁਤ ਹੁਸ਼ਿਆਰ ਹੈ, ਇਸ ਲਈ ਜ਼ਰੂਰ ਉਹ ਇੱਥੇ ਪਹੁੰਚੇਗਾ ਜਿੱਥੇ ਮੇਰੀ ਡਿਊਟੀ ਹੈ। ਇਸ ਵਾਰ ਮੇਰਾ ਮਕਸਦ ਆਪਣੀ ਰਾਤ ਰੰਗੀਨ ਕਰਨਾ ਨਹੀਂ ਸੀ, ਜਦੋਂ ਕਿ ਉਸ ਇਨਫੋਰਮੇਸ਼ਨ ਦੇਣ ਵਾਲੇ ਬੰਦੇ ਨੂੰ ਫੜਨਾ ਸੀ। ਮੈਂ ਜਾਣ ਬੁੱਝ ਕੇ ਇੱਕ ਚੈੱਕ ਲੈਤਾ ਅਤੇ ਕਮਰੇ ਵਿੱਚ ਚਲਾ ਗਿਆ। ਉੱਥੇ ਇੱਕ ਲੜਕੀ ਮੌਜੂਦ ਸੀ ਜੋ ਮੇਰੀ ਮੁਜਰਮ ਸੀ, ਪਰ ਉਸ ਦੇ ਕੋਲ ਜਾਣ ਦੀ ਬਜਾਏ ਮੈਂ ਖਿੜਕੀ ਕੋਲ ਗਿਆ ਅਤੇ ਇਹ ਖਿੜਕੀ ਦਾ ਪਰਦਾ ਹਟਾ ਕੇ ਉਸ ਦੇ ਪਿੱਛੇ ਲੁਕ ਗਿਆ। ਉਹ ਕੁੜੀ ਮੈਨੂੰ ਦੇਖਣ ਲੱਗੀ। ਇਸ ਤੋਂ ਪਹਿਲਾਂ ਕਿ ਉਹ ਕੁਝ ਬੋਲਦੀ, ਮੈਂ ਉਸ ਨੂੰ ਚੁੱਪ ਰਹਿਣ ਦਾ ਇਸ਼ਾਰਾ ਕੀਤਾ। ਮੈਂ ਉੱਥੇ ਹੀ ਖੜ੍ਹਾ ਸੀ ਜਿੱਥੇ ਉਹ ਖਿੜਕੀ ਸੀ। ਮੈਂ ਜਿਵੇਂ ਖਿੜਕੀ ਦੇ ਥੱਲੇ ਦੇਖਿਆ ਤਾਂ ਇੱਕ ਕਾਲੇ ਕੱਪੜੇ ਪਾਏ ਹੋਏ ਜਵਾਨ ਪਾਈਪ ਲਾਈਨ ਚੜ੍ਹਦੇ ਹੋਏ ਉੱਪਰ ਜਾ ਰਿਹਾ ਸੀ। ਮੈਂ ਸੋਚਿਆ ਕਿ ਬੱਚੇ, ਅੱਜ ਤੂੰ ਮੇਰੇ ਹੱਥ ਤੋਂ ਬਚੇਂਗਾ ਨਹੀਂ। ਜਿਵੇਂ ਹੀ ਉਹ ਉੱਪਰ ਆਇਆ ਤੇ ਖੜ੍ਹਾ ਹੋ ਗਿਆ, ਜਿਵੇਂ ਹੀ ਉਸ ਨੇ ਜੇਬ ਵਿੱਚੋਂ ਆਪਣਾ ਮੋਬਾਈਲ ਕੱਢਿਆ, ਜਿਵੇਂ ਹੀ ਉਹ ਪਰਦਾ ਹਟਾ ਕੇ ਫੋਟੋ ਖਿੱਚਣ ਲੱਗਿਆ ਤਾਂ ਮੈਂ ਉਸ ਦੀ ਬਾਂਹ ਫੜ ਲਈ। ਉਹ ਬੜਾ ਕਮਜ਼ੋਰ ਜਿਹਾ ਨੌਜਵਾਨ ਸੀ। ਇਹ ਦੇਖਦੇ ਹੋਏ ਮੇਰੇ ਤੋਂ ਬਾਂਹ ਛੁਡਵਾ ਕੇ ਉਹ ਭੱਜਣ ਲੱਗਿਆ। ਉਸ ਦਾ ਚਿਹਰਾ ਢਕਿਆ ਹੋਇਆ ਸੀ। ਮੈਂ ਉਸ ਨੂੰ ਫੜ ਲਿਆ ਅਤੇ ਕਿਹਾ ਕਿ ਬਹੁਤ ਸ਼ੌਂਕ ਹੈ ਤੈਨੂੰ ਮੇਰਾ ਪਿੱਛਾ ਕਰਨ ਦਾ, ਅੱਜ ਮੈਂ ਤੈਨੂੰ ਨਹੀਂ ਛੱਡਾਂਗਾ। ਪਰ ਮੈਨੂੰ ਨਹੀਂ ਪਤਾ ਸੀ ਉਸ ਦੇ ਦੰਦ ਬਹੁਤ ਤੇਜ਼ ਹਨ। ਉਸ ਨੇ ਇੰਨੀ ਜ਼ੋਰ ਦੀ ਮੇਰੀ ਬਾਂਹ 'ਤੇ ਦੰਦ ਮਾਰੇ ਕਿ ਮੈਨੂੰ ਉਸ ਨੂੰ ਛੱਡਣਾ ਹੀ ਪਿਆ। ਉਹ ਜਿਸ ਪਾਈਪ ਲਾਈਨ ਤੋਂ ਆਇਆ ਸੀ, ਉਸ ਤੋਂ ਹੀ ਉਹ ਨੀਚੇ ਜਾਣ ਲੱਗਿਆ, ਪਰ ਮੈਂ ਭੱਜਦਾ ਹੋਇਆ ਕਮਰੇ ਤੋਂ ਬਾਹਰ ਗਿਆ। ਜਿਵੇਂ ਹੀ ਮੈਂ ਕਮਰੇ ਤੋਂ ਬਾਹਰ ਗਿਆ ਤਾਂ ਉਹ ਬਹੁਤ ਤੇਜ਼ ਭੱਜ ਰਿਹਾ ਸੀ। ਮੈਂ ਉਸ ਦੇ ਕੋਲ ਪਹੁੰਚ ਗਿਆ। ਮੈਂ ਉਸ ਨੂੰ ਪਿੱਛੇ ਤੋਂ ਫੜ ਲਿਆ, ਪਰ ਜਿਵੇਂ ਹੀ ਉਸ ਦੀ ਟੋਪੀ 'ਤੇ ਮੇਰਾ ਹੱਥ ਗਿਆ ਤਾਂ ਉਹ ਟੋਪੀ ਮੇਰੇ ਹੱਥ ਵਿੱਚ ਆ ਗਈ ਅਤੇ ਲੰਬੇ ਬਾਲ ਉਸ ਦੀ ਕਮਰ ਤੱਕ ਆਉਣ ਲੱਗੇ। ਮੈਂ ਸੋਚ ਵੀ ਨਹੀਂ ਸਕਦਾ ਸੀ ਕਿ ਉਹ ਇੱਕ ਲੜਕੀ ਹੋਵੇਗੀ। ਮੈਂ ਉਸ ਨੂੰ ਬਾਂਹ ਤੋਂ ਫੜਿਆ ਅਤੇ ਆਪਣੀ ਗਿਰਫਤ ਵਿੱਚ ਲੈ ਲਿਆ। ਮੈਂ ਕਿਹਾ, ਅੱਛਾ, ਤੂੰ ਲੜਕੀ ਹੈ, ਤੈਨੂੰ ਬਹੁਤ ਸ਼ੌਂਕ ਹੈ ਮੇਰੀ ਇਨਫੋਰਮੇਸ਼ਨ ਲੈਣ ਦਾ, ਮੇਰੇ ਖਿਲਾਫ ਸਬੂਤ SHO ਨੂੰ ਦੇਣ ਦਾ। ਅੱਜ ਮੈਂ ਤੈਨੂੰ ਛੱਡਾਂਗਾ ਨਹੀਂ। ਅੱਜ ਮੈਂ ਤੇਰਾ ਇਹ ਹਸ਼ਰ ਕਰਾਂਗਾ ਕਿ ਤੂੰ ਸੋਚ ਵੀ ਨਹੀਂ ਸਕਦੀ। ਮੈਂ ਉਸ ਨੂੰ ਆਪਣੀ ਗਿਰਫਤ ਦੇ ਵਿੱਚ ਲੈ ਚੁੱਕਿਆ ਸੀ। ਉਸ ਦਾ ਮੂੰਹ ਢਕਿਆ ਹੋਇਆ ਸੀ। ਮੈਂ ਜਲਦੀ ਆਪਣੇ ਇੱਕ ਦੋਸਤ ਨੂੰ ਫੋਨ ਕੀਤਾ। ਉਹ ਜਲਦੀ ਗੱਡੀ ਲੈ ਕੇ ਆ ਗਿਆ। ਉਹ ਕਿਤੇ ਆਸੇ-ਪਾਸੇ ਹੀ ਸੀ। ਉਹ 2 ਮਿੰਟ ਵਿੱਚ ਪਹੁੰਚ ਗਏ। ਮੈਂ ਉਸ ਲੜਕੀ ਨੂੰ ਗੱਡੀ ਵਿੱਚ ਬਿਠਾਇਆ ਅਤੇ ਉਸ ਦੇ ਨਾਲ ਜਾ ਕੇ ਪਿੱਛੇ ਬੈਠ ਗਿਆ, ਕਿਉਂਕਿ ਉਹ ਬਹੁਤ ਹੀ ਹੁਸ਼ਿਆਰ ਅਤੇ ਤੇਜ਼ ਸੀ। ਕੁਝ ਹੀ ਸਮੇਂ ਵਿੱਚ ਅਸੀਂ ਪੁਲਿਸ ਸਟੇਸ਼ਨ ਪਹੁੰਚ ਗਏ। ਉਸ ਦੇ ਲੰਬੇ ਬਾਲ ਦੇਖ ਕੇ ਤਾਂ ਮੇਰੀ ਨੀਂਦ ਉੱਡਣ ਲੱਗੀ ਸੀ। ਉਸ ਨੇ ਹਜੇ ਤੱਕ ਵੀ ਆਪਣਾ ਮੂੰਹ ਢੱਕ ਰੱਖਿਆ ਸੀ। ਮੈਂ ਉਸ ਦੇ ਹੱਥਾਂ ਤੇ ਹੱਥਕੜੀ ਲਾਈ ਅਤੇ ਉਸ ਨੂੰ ਜੇਲ੍ਹ 'ਚ ਲਿਜਾਣ ਦੀ ਬਜਾਏ ਆਪਣੇ ਕਮਰੇ ਵਿੱਚ ਲੈ ਗਿਆ। ਵੈਸੇ ਵੀ ਰਾਤ ਦਾ ਸਮਾਂ ਸੀ, ਉਸ ਸਮੇਂ ਕੋਈ ਵੀ ਰਿਪੋਰਟ ਕਰਵਾਉਣ ਲਈ ਨਹੀਂ ਆਉਣ ਵਾਲਾ ਸੀ। ਮੈਂ ਆਪਣੇ ਬੰਦਿਆਂ ਨੂੰ ਕਿਹਾ ਕਿ ਤੁਸੀਂ ਬਾਹਰ ਸੰਭਾਲ ਲੈਣਾ, ਇਸ ਲੜਕੀ ਨੂੰ ਤਾਂ ਅੱਜ ਮੈਂ ਇਸ ਤਰ੍ਹਾਂ ਦੀ ਸਜ਼ਾ ਦੇਵਾਂਗਾ ਕਿ ਉਹ ਜ਼ਿੰਦਗੀ ਭਰ ਯਾਦ ਰੱਖੇਗੀ। ਜਿਵੇਂ ਹੀ ਮੈਂ ਉਸ ਨੂੰ ਕਮਰੇ ਵਿੱਚ ਲੈ ਕੇ ਗਿਆ, ਦਰਵਾਜ਼ਾ ਬੰਦ ਕੀਤਾ ਅਤੇ ਉਸ ਦਾ ਹੱਥ ਛੱਡ ਕੇ ਉਸ ਨੂੰ ਸਾਹਮਣੇ ਰੱਖੇ ਸੋਫੇ ਤੇ ਧੱਕਾ ਦਿੱਤਾ। ਉਹ ਸੋਫੇ ਤੇ ਜਾ ਕੇ ਡਿੱਗੀ। ਤਾਂ ਉਹ ਸੋਫੇ ਤੇ ਜਾ ਕੇ ਡਿੱਗੀ। ਮੈਂ ਉਸ ਨੂੰ ਕਿਹਾ ਕਿ ਅੱਜ ਮੈਂ ਤੈਨੂੰ ਦੱਸਦਾ ਹਾਂ ਕਿ ਪੁਲਿਸ ਵਾਲੇ ਕਿਸ ਤਰ੍ਹਾਂ ਦੇ ਹੁੰਦੇ ਹਨ। ਮੈਨੂੰ ਹੈਰਾਨੀ ਸੀ ਕਿ ਉਹ ਆਰਾਮ ਨਾਲ ਸੋਫੇ ਤੇ ਜਾ ਕੇ ਬੈਠ ਗਈ। ਮੈਂ ਉਸ ਨੂੰ ਦੇਖ ਕੇ ਹੈਰਾਨ ਹੋਇਆ ਕਿ ਉਹ ਆਰਾਮ ਨਾਲ ਸੋਫੇ ਤੇ ਬੈਠ ਗਈ। ਸਭ ਤੋਂ ਪਹਿਲਾਂ ਮੈਂ ਆਪਣੀ ਬੈਲਟ ਉਤਾਰੀ ਅਤੇ ਇੱਕ ਸਾਈਡ ਤੇ ਰੱਖ ਦਿੱਤੀ ਅਤੇ ਫਿਰ ਆਪਣੀ ਸ਼ਰਟ ਦੇ ਬਟਨ ਖੋਲ੍ਹਣ ਲੱਗਿਆ। ਫਿਰ ਮੈਂ ਆਪਣੀ ਸ਼ਰਟ ਉਤਾਰ ਕੇ ਮੇਜ਼ ਤੇ ਰੱਖ ਦਿੱਤੀ ਅਤੇ ਉਸ ਲੜਕੀ ਦੇ ਕੋਲ ਚਲਾ ਗਿਆ। ਜਿਵੇਂ ਹੀ ਮੈਂ ਉਸ ਦਾ ਨਕਾਬ ਲਾਹਿਆ ਤਾਂ ਮੇਰੇ ਹੋਸ਼ ਉੱਡ ਗਏ, ਕਿਉਂਕਿ ਉਹ ਮੇਰੀ ਪਤਨੀ ਸਮਨ ਸੀ। ਉਸ ਨੂੰ ਦੇਖ ਕੇ ਮੈਂ ਸਮਝ ਨਹੀਂ ਪਾ ਰਿਹਾ ਸੀ ਕਿ ਮੈਂ ਕੀ ਕਰਾਂ। ਉਸ ਦੀਆਂ ਅੱਖਾਂ ਵਿੱਚ ਹੰਝੂ ਸੀ। ਉਹ ਕਹਿਣ ਲੱਗੀ ਕਿ ਰੁਕ ਕਿਉਂ ਗਏ ਇੰਸਪੈਕਟਰ ਸਾਹਿਬ, ਆਪਣਾ ਬਦਲਾ ਲਓ, ਮੈਨੂੰ ਬਰਬਾਦ ਕਰੋ। ਮੈਂ ਇਸੇ ਤਰ੍ਹਾਂ ਦਾ ਸੀ, ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਕਿੱਥੋਂ ਗੱਲ ਸ਼ੁਰੂ ਕਰਾਂ।
ਮੈਂ ਉਸ ਨੂੰ ਕਿਹਾ ਕਿ ਤੂੰ ਮੇਰੀ ਇਨਕੁਆਇਰੀ ਕਰ ਰਹੀ ਸੀ? ਉਹ ਕਹਿਣ ਲੱਗੀ, ਮੈਂ ਤੇਰੀ ਇਨਫੋਰਮੇਸ਼ਨ ਦਿੰਨੀ ਹਾਂ SHO ਨੂੰ, ਸਬੂਤ ਵੀ ਮੈਂ ਹੀ ਦਿੰਨੀ ਹਾਂ, ਪਰ ਮੈਂ ਕਦੇ ਵੀ ਉਸ ਦੇ ਸਾਹਮਣੇ ਨਹੀਂ ਗਈ, ਬਸ ਉਸ ਨੂੰ ਭੇਜ ਦਿੰਨੀ ਹਾਂ। ਮੈਂ ਚਾਹੁੰਦੀ ਹਾਂ ਕਿ ਮੇਰਾ ਪਤੀ ਇਮਾਨਦਾਰੀ ਨਾਲ ਕਮਾਵੇ ਅਤੇ ਕਿਸੇ ਦੂਜੀ ਔਰਤ ਦੇ ਚੱਕਰ ਵਿੱਚ ਵੀ ਨਾ ਪਵੇ। ਮੈਂ ਚਾਹੁੰਦੀ ਹਾਂ ਕਿ ਮੈਂ ਤੇਰੇ ਨਾਲ ਤੰਗੀ ਵਿੱਚ ਵੀ ਗੁਜ਼ਾਰਾ ਕਰ ਸਕਦੀ ਹਾਂ, ਪਰ ਮੈਂ ਹਰਾਮ ਦੀ ਕਮਾਈ ਨਹੀਂ ਖਾ ਸਕਦੀ ਅਤੇ ਨਾ ਹੀ ਕਿਸੇ ਇਸ ਤਰ੍ਹਾਂ ਦੇ ਮਰਦ ਨਾਲ ਆਪਣੀ ਜ਼ਿੰਦਗੀ ਗੁਜ਼ਾਰ ਸਕਦੀ ਹਾਂ ਜੋ ਮੇਰੇ ਤੋਂ ਪਹਿਲਾਂ ਹੋਰ ਵੀ ਲੜਕੀਆਂ ਨਾਲ ਰਹਿ ਚੁੱਕਿਆ ਹੈ। ਜੋ ਕੁਝ ਤੂੰ ਮੇਰੇ ਨਾਲ ਕਰਨ ਜਾ ਰਿਹਾ ਸੀ, ਮੇਰੀ ਜਗ੍ਹਾ ਅੱਜ ਕੋਈ ਹੋਰ ਕੁੜੀ ਹੁੰਦੀ ਤਾਂ ਤੂੰ ਉਸ ਨਾਲ ਇਹ ਸਭ ਕਰ ਜਾਂਦਾ ਅਤੇ ਨਾ ਜਾਣੇ ਕਿੰਨੀਆਂ ਲੜਕੀਆਂ ਨਾਲ ਤੂੰ ਇਹ ਸਭ ਕੀਤਾ ਵੀ ਹੈ। ਉਹ ਕਹਿਣ ਲੱਗੀ, ਕੱਲ੍ਹ ਨੂੰ ਜੇਕਰ ਆਪਣੀ ਬੇਟੀ ਨਾਲ ਕੋਈ ਇਸ ਤਰ੍ਹਾਂ ਦਾ ਕਰਦਾ। ਮੈਂ ਕਿਹਾ, ਬਕਵਾਸ ਨਾ ਕਰ, ਕੁਝ ਵੀ ਨਹੀਂ ਹੋਵੇਗਾ ਇਸ ਤਰ੍ਹਾਂ ਦਾ ਮੇਰੀ ਬੇਟੀ ਨਾਲ। ਉਹ ਕਹਿਣ ਲੱਗੀ, ਜੇਕਰ ਤੂੰ ਹਰਾਮ ਦਾ ਖਾਵੇਂਗਾ ਅਤੇ ਮੈਨੂੰ ਵੀ ਖਵਾਵੇਂਗਾ ਅਤੇ ਕੱਲ੍ਹ ਨੂੰ ਤੂੰ ਆਪਣੇ ਬੱਚਿਆਂ ਨੂੰ ਵੀ ਖਵਾਵੇਂਗਾ, ਤਾਂ ਤੂੰ ਇਹ ਕਿਵੇਂ ਸੋਚ ਸਕਦਾ ਹੈ ਕਿ ਆਪਣੇ ਬੱਚੇ ਨੇਕ ਅਤੇ ਚੰਗੇ ਨਿਕਲਣਗੇ? ਤੂੰ ਕਿਸੇ ਹੋਰ ਔਰਤ ਦੀ ਇੱਜ਼ਤ ਤੇ ਹੱਥ ਪਾਵੇਂਗਾ ਤਾਂ ਤੂੰ ਇਹ ਕਿਵੇਂ ਤੂੰ ਕਿਸੇ ਹੋਰ ਔਰਤ ਦੀ ਇੱਜ਼ਤ ਤੇ ਹੱਥ ਪਾਵੇਂਗਾ ਤਾਂ ਤੂੰ ਇਹ ਸੋਚ ਕੇ ਹੱਥ ਪਾਈ ਕਿ ਜਾਂ ਤਾਂ ਕੱਲ੍ਹ ਨੂੰ ਮੈਂ ਇਸ ਹਵਸ ਦਾ ਨਿਸ਼ਾਨਾ ਬਣਾਂਗੀ ਅਤੇ ਜਾਂ ਫਿਰ ਮੇਰੀ ਬੇਟੀ, ਅਤੇ ਆਪਾਂ ਥੋੜ੍ਹੀ ਜਿਹੀ ਤੰਗੀ ਬਰਦਾਸ਼ਤ ਕਰ ਵੀ ਲਵਾਂਗੇ ਤਾਂ ਫਿਰ ਕੀ ਹੋ ਜਾਵੇਗਾ? ਅੱਜ ਨਾ ਤਾਂ ਕੱਲ੍ਹ ਆਪਣੇ ਹਾਲਾਤ ਸੁਧਰ ਜਾਣਗੇ। ਸਿਰਫ ਇਹੀ ਕਹਿਣਾ ਸੀ ਮੈਂ ਤੁਹਾਨੂੰ, ਜਾਂ ਤਾਂ ਤੁਸੀਂ ਇਮਾਨਦਾਰੀ ਨੂੰ ਅਪਣਾ ਲਓ ਅਤੇ ਜਾਂ ਫਿਰ ਕੱਲ੍ਹ ਨੂੰ ਮੈਂ ਆਪਣੀ ਮਾਂ ਦੇ ਘਰ ਵਾਪਸ ਚਲੀ ਜਾਵਾਂਗੀ। ਮੈਂ ਬਹੁਤ ਚਾਹਿਆ ਕਿ ਮੈਂ ਤੁਹਾਨੂੰ ਸੁਧਾਰ ਸਕਾਂ, ਪਰ ਸ਼ਾਇਦ ਇਹ ਮੇਰੇ ਵੱਸ ਵਿੱਚ ਨਹੀਂ ਸੀ। ਮੈਂ ਉਸ ਨੂੰ ਆਪਣੇ ਨਾਲ ਘਰ ਲੈ ਗਿਆ ਅਤੇ ਉਸ ਨਾਲ ਵਾਅਦਾ ਕੀਤਾ ਕਿ ਮੈਂ ਅੱਜ ਤੋਂ ਬਾਅਦ ਕਦੇ ਵੀ ਬੇਈਮਾਨੀ ਨਹੀਂ ਕਰਾਂਗਾ, ਨਾ ਹੀ ਤਾਂ ਮੈਂ ਤੇਰੇ ਨਾਲ ਅਤੇ ਨਾ ਹੀ ਮੇਰੀ ਡਿਊਟੀ ਨਾਲ, ਕਿਉਂਕਿ ਜੋ ਹਕੀਕਤ ਸਮਨ ਨੇ ਮੈਨੂੰ ਦਿਖਾਈ ਸੀ ਉਹ ਮੇਰੇ ਅੰਦਰ ਦੇ ਜ਼ਮੀਰ ਨੂੰ ਜਗਾਉਣ ਲਈ ਕਾਫੀ ਸੀ। ਮੈਂ ਬਹੁਤ ਸਾਰੀਆਂ ਔਰਤਾਂ ਨੂੰ ਦੇਖਿਆ ਹੈ ਜੋ ਆਪਣੀਆਂ ਫਰਮਾਇਸ਼ਾਂ ਦੀ ਖਾਤਰ ਆਪਣੇ ਪਤੀ ਨੂੰ ਬੇਈਮਾਨੀ ਕਰਨ ਲਈ ਉਕਸਾਉਂਦੀਆਂ ਹਨ। ਜੇਕਰ ਪਤਨੀ ਸਮਨ ਜਿਹੀ ਹੋਵੇ ਤਾਂ ਮੇਰੇ ਵਰਗਾ ਬੇਈਮਾਨ ਆਫੀਸਰ ਵੀ ਇਮਾਨਦਾਰੀ ਕਰਨ ਦੇ ਲਈ ਤਿਆਰ ਹੋ ਜਾਂਦਾ ਹੈ। ਤਾਂ ਦੋਸਤੋ, ਇਸ ਕਹਾਣੀ ਬਾਰੇ ਤੁਹਾਡਾ ਕੀ ਖਿਆਲ ਹੈ, ਮੈਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨਾ ਅਤੇ ਆਪਣੇ ਦੋਸਤਾਂ ਨਾਲ ਸ਼ੇਅਰ ਕਰਨਾ। ਇਸ ਤਰ੍ਹਾਂ ਦੀਆਂ ਨਵੀਆਂ-ਨਵੀਆਂ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਚੈਨਲ ਤੇ ਬਣੇ ਰਹਿਣਾ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ।